Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪੇਠੇ ਦਾ ਹਲਵਾ ਤਿਆਰ ਕਰਾਂਗੇ ਜੀ। ਆਪਾਂ ਪੇਠਾ ਲਿਆ ਏ, ਇਹਦੇ ਅੱਧੇ ਦੀਆਂ ਆਪਾਂ ਵੜੀਆਂ ਬਣਾ ਲਈਆਂ, ਅੱਧੇ ਤੋਂ ਆਪਾਂ ਪ੍ਰਸ਼ਾਦ ਤਿਆਰ ਕਰਾਂਗੇ। ਆਪਾਂ ਇਹਦੇ ਬੀ ਕੱਢ ਦਿੱਤੇ ਤੇ ਛਿੱਲ ਲਿਆ। ਇਹਨੂੰ ਆਪਾਂ ਮਿਕਸੀ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਤੁਸੀਂ ਚਾਹੋ ਤੇ ਕੱਦੂਕਸ਼ ਵੀ ਕਰ ਸਕਦੇ ਹੋ, ਪਰ ਮੈਨੂੰ ਥੋੜ੍ਹੀ ਜਿਹੀ ਜਲਦੀ ਸੀ, ਮੈਂ ਇਸ ਕਰਕੇ ਮਿਕਸੀ ਵਿੱਚ ਪਾ ਕੇ ਗ੍ਰਾਈਂਡ ਕਰ ਲਿਆ। ਤੇ ਇਹਦੇ ਵਿੱਚ ਬਹੁਤ ਪਾਣੀ ਹੁੰਦਾ ਏ ਤੇ ਇਹਦਾ ਆਪਾਂ ਪਾਣੀ ਕੱਢਣਾ ਨਹੀਂ, ਨਿਚੋੜਨਾ ਨਹੀਂ। ਕਈ ਲੋਕ ਨਿਚੋੜ ਕੇ ਵੀ ਇਹਨੂੰ ਬਣਾਉਂਦੇ ਆ ਪ੍ਰਸ਼ਾਦ, ਪਰ ਆਪਾਂ ਇਹਨੂੰ ਨਿਚੋੜ ਕੇ ਨਹੀਂ, ਆਪਾਂ ਪਾਣੀ ਦੇ ਵਿੱਚ ਹੀ ਮਿਕਸ ਕਰਾਂਗੇ। ਇਹਨੂੰ ਥੋੜ੍ਹਾ ਜਿਹਾ ਭੁੰਨਣਾ ਜ਼ਿਆਦਾ ਹੁੰਦਾ ਹੈ, ਇਸ ਕਰਕੇ ਆਪਾਂ ਇਕੱਲਾ ਪੇਠੇ ਨੂੰ ਭੁੰਨਾਂਗੇ ਪਹਿਲਾਂ। ਤੇ ਥੋੜ੍ਹਾ ਜਿਹਾ ਟਾਈਮ ਲੈਂਦਾ, ਜਿਹੜਾ ਕੱਦੂ ਦਾ, ਜਿਹੜਾ ਸਬਜ਼ੀ ਵਾਲੇ ਦਾ ਆਪਾਂ ਹਲਵਾ ਬਣਾਉਂਦੇ ਆ, ਉਹ ਟਾਈਮ ਘੱਟ ਲੈਂਦਾ ਥੋੜ੍ਹਾ ਜਿਹਾ, ਉਸ ਨਾਲੋਂ 10 ਕੁ ਮਿੰਟ ਟਾਈਮ ਜ਼ਿਆਦਾ ਲੈਂਦਾ। ਤੇ ਆਪਾਂ ਹੁਣ ਇਹਦੇ ਵਿੱਚ ਦੇਸੀ ਘਿਓ ਪਾ ਕੇ ਭੁੰਨਾਂਗੇ। ਪਹਿਲਾਂ ਆਪਾਂ ਵੈਸੇ ਭੁੰਨਿਆ, ਹੁਣ ਆਪਾਂ ਇਹਦੇ ਵਿੱਚ 2 ਚਮਚ ਦੇਸੀ ਘਿਓ ਦੇ ਪਾਏ ਆ ਤੇ ਇਹਦੇ ਨਾਲ ਇਹ ਚੰਗੀ ਤਰ੍ਹਾਂ ਭੁੱਜ ਵੀ ਜਾਏਗਾ ਤੇ ਇਹਦਾ ਜਿਹੜਾ ਸਵਾਦ ਹੈ ਉਹ ਹੋਰ ਦੁੱਗਣਾ ਹੋ ਜਾਏਗਾ। ਤੁਸੀਂ ਘਿਓ ਆਪਣੀ ਮਰਜ਼ੀ ਨਾਲ ਵੱਧ ਘੱਟ ਕਰ ਸਕਦੇ ਹੋ। ਤੇ ਆਪਾਂ ਇਹਨੂੰ ਸੂਜੀ ਵਿੱਚ ਮਿਕਸ ਕਰਨਾ ਹੈ। ਤੇ ਇਹ ਹੁਣ ਆਪਣਾ ਤਕਰੀਬਨ ਅੱਧਾ ਜਿਹੜਾ ਪੇਠਾ ਹੈ ਇਹ ਭੁੱਜ ਗਿਆ, ਦੇਖੋ ਇਹਦਾ ਕਲਰ ਹੀ ਪਤਾ ਲੱਗ ਰਿਹਾ ਹੈ। ਤੇ ਇਹਦੇ ਵਿੱਚ ਆਪਾਂ ਇੱਕ ਕੌਲੀ ਸ਼ੱਕਰ ਦੀ ਪਾਵਾਂਗੇ। ਆਪਾਂ ਉਧਰ ਇੱਕ ਕੌਲੀ ਸੂਜੀ ਦੀ ਲੈਣੀ ਭੁੰਨਣ ਲਈ, ਤੇ ਆਪਾਂ ਓਨੀ ਜਿੰਨੀ ਸੂਜੀ ਲੈਣੀ ਓਨੀ ਸ਼ੱਕਰ ਜਾਂ ਮਿੱਠਾ ਕੋਈ ਵੀ ਜਿਹਦੀ ਤੁਸੀਂ ਵਰਤੋਂ ਕਰਨੀ ਉਹ ਲੈਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੇਖੋ ਜੀ, ਇਹ ਪਾਣੀ ਵੀ ਇਹਦਾ ਵਿੱਚ ਹੀ ਹੈ ਤੇ ਪਾਣੀ ਦੇ ਵਿੱਚ ਵੀ ਇਹ ਕੁਛ ਭੁੱਜਿਆ ਹੈ ਤੇ ਕੁਛ ਸੂਜੀ ਨੇ ਵੀ ਪਾਣੀ ਇਹਨੇ, ਸੌਰੀ, ਸ਼ੱਕਰ ਨੇ ਵੀ ਪਾਣੀ ਛੱਡ ਦੇਣਾ ਆਪਣਾ। ਤੇ ਆਪਾਂ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਕਰਨੀ। ਇਹ ਆਪਣਾ ਤਿਆਰ ਹੋ ਗਿਆ ਹੈ। ਆਪਾਂ ਗੈਸ ਤੇ ਹੁਣ ਸੂਜੀ ਲਵਾਂਗੇ। ਇੱਕ ਕੌਲੀ ਆਪਾਂ ਸ਼ੱਕਰ ਦੀ ਲਈ, ਇੱਕ ਕੌਲੀ ਸੂਜੀ ਦੀ। ਸੂਜੀ ਨੂੰ ਆਪਾਂ ਖਾਲੀ ਭੁੰਨਾਂਗੇ ਪਹਿਲਾਂ। ਜਦੋਂ ਥੋੜ੍ਹੀ ਜਿਹੀ ਭੁੱਜ ਗਈ ਤੇ ਆਪਾਂ ਇਹਦੇ ਵਿੱਚ ਇੱਕ ਚਮਚ ਦੇਸੀ ਘਿਓ ਪਾਵਾਂਗੇ। ਇਹ ਜੀ ਮੇਰੇ ਦਾਦੀ ਜੀ ਇਹਦਾ ਪੰਜੀਰੀ ਬਣਾਉਂਦੇ ਸੀ ਪੇਠੇ ਦੀ, ਬਹੁਤ ਹੀ ਸਵਾਦਿਸ਼ਟ ਬਣਦੀ ਸੀ। ਤੇ ਆਪਾਂ ਅੱਜ ਇਹਦਾ ਹਲਵਾ ਤਿਆਰ ਕਰ ਰਹੇ ਹਾਂ। ਬਹੁਤ ਹੀ ਸਵਾਦ ਬਣਦਾ ਹੈ ਤੇ ਹਰ ਇੱਕ ਨੂੰ ਪਸੰਦ ਆਉਂਦਾ। ਇਹ ਦੂਜਿਆਂ ਸੂਜੀ ਦੇ ਹਲਵੇ, ਆਟੇ ਦੇ ਹਲਵੇ ਨਾਲੋਂ ਜ਼ਿਆਦਾ ਟੇਸਟੀ ਹੁੰਦਾ ਹੈ। ਹੁਣ ਜਿਹੜੀ ਸੂਜੀ ਆਪਣੀ ਭੁੱਜ ਗਈ ਹੈ ਬਿਲਕੁਲ, ਤੇ ਉਧਰ ਜਿਹੜਾ ਆਪਾਂ ਪੇਠਾ ਭੁੰਨਿਆ ਸੀ ਉਹ ਇਹਦੇ ਵਿੱਚ ਮਿਕਸ ਕਰਨਾ ਹੈ। ਤੇ ਆਪਾਂ ਕਿਸੇ ਤਰ੍ਹਾਂ ਦੀ ਇਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਕਰਨੀ। ਦੇਖੋ, ਕਿਉਂਕਿ ਪੇਠੇ ਆਪਣੇ ਵਿੱਚ ਵੀ ਪਾਣੀ ਸੀ, ਥੋੜ੍ਹਾ ਸ਼ੱਕਰ ਪਾਉਣ ਨਾਲ ਵੀ ਉਹਨੇ ਪਾਣੀ ਛੱਡ ਦਿੱਤਾ। ਤੇ ਇਹਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਯਾਨੀ ਕਿ ਸੂਜੀ ਤੇ ਪੇਠੇ ਨੂੰ ਮਿਕਸ ਕਰਕੇ ਥੋੜ੍ਹਾ ਜਿਹਾ ਇਹਨੂੰ ਹੋਰ ਭੁੰਨਣਾ ਹੈ ਤਾਂ ਕਿ ਚੰਗੀ ਤਰ੍ਹਾਂ ਭੁੱਜ ਵੀ ਸਕੇ ਤੇ ਮਿਕਸ ਵੀ ਹੋ ਸਕੇ। ਤੇ ਇਹਦੇ ਵਿੱਚ ਆਪਾਂ ਫਿਰ ਇੱਕ ਚਮਚ ਦੇਸੀ ਘਿਓ ਪਾਵਾਂਗੇ ਤੇ ਇਹ ਚੰਗੀ ਤਰ੍ਹਾਂ ਭੁੱਜ ਜਾਏਗਾ, ਨਾਲੇ ਟੇਸਟ ਇਹਦਾ ਬਹੁਤ ਵਧੀਆ ਆਏਗਾ। ਤੇ ਇਹਦੀ ਤੁਸੀਂ ਬਰਫੀ ਵੀ ਬਣਾ ਸਕਦੇ ਹੋ ਤੇ ਲੱਡੂ ਵੀ ਬਣਾ ਸਕਦੇ ਹੋ ਤੇ ਪਿੰਨੀਆਂ ਵੀ ਬਣਾ ਸਕਦੇ ਹੋ, ਜੋ ਵੀ ਤੁਹਾਡਾ ਦਿਲ ਕਰਦਾ ਹੈ। ਤੇ ਜਾਂ ਇਹਨੂੰ ਕੇਕ ਦੀ ਸ਼ੇਪ ਵਿੱਚ ਵੀ ਤੁਸੀਂ ਕੱਟ ਸਕਦੇ ਹੋ। ਬਹੁਤ ਚੀਜ਼ਾਂ ਜੀ ਤਿਆਰ ਹੋ ਜਾਂਦੀਆਂ, ਆਪਾਂ ਪਰ ਹਲਵਾ ਹੀ ਇਹਨੂੰ ਕਰਾਂਗੇ। ਤੇ ਆਪਾਂ ਇਹਦੇ ਥੋੜ੍ਹਾ ਜਿਹਾ ਡਰਾਈ ਫਰੂਟ ਪਾਵਾਂਗੇ, ਥੋੜ੍ਹੇ ਜਿਹੇ ਮਗਜ਼ ਪਾਏ ਆ, ਬਦਾਮ ਤੇ ਸੌਗੀ।
ਤੇ ਇਸ ਨਾਲ ਟੇਸਟ ਵੀ ਵਧੀਆ ਆਏਗਾ। ਹੁਣ ਜਿਹੜਾ ਇਹ ਆਪਾਂ ਗੈਸ ਬੰਦ ਕਰ ਦਾਂਗੇ ਤੇ ਕੜਾਈ ਆਪਣੀ ਬਹੁਤ ਥੱਲਾ ਭਾਰਾ ਸੀ, ਗਰਮ ਆ, ਪਰ ਇਹਨੂੰ ਆਪਾਂ ਥੋੜਾ ਜਿਹਾ ਹਿਲਾਉਂਦੇ ਰਵਾਂਗੇ, ਮਿਕਸ ਕਰਾਂਗੇ ਚੰਗੀ ਤਰ੍ਹਾਂ। ਤੇ ਇਹ ਜੀ ਤੁਸੀਂ ਘਰ ਵਿੱਚ ਹੀ ਬੜਾ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਵੀ ਦੇ ਸਕਦੇ ਹੋ। ਆ ਵੀ ਇੱਕ ਕਿਸਮ ਦੀ ਮਠਿਆਈ ਤਿਆਰ ਹੋ ਗਈ। ਤੇ ਜੀ ਆਪਣਾ ਬਿਲਕੁਲ ਹੁਣ ਹਲਵਾ ਤਿਆਰ ਆ ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਵਿੱਚ ਕੱਢਾਂਗੇ ਤੇ ਆਪਾਂ ਇਹਨੂੰ ਗਰਮ-ਗਰਮ ਹਲਵੇ ਦੇ ਰੂਪ ਵਿੱਚ ਹੀ ਖਾਵਾਂਗੇ। ਤੁਸੀਂ ਇੱਕ ਥਾਲੀ ਨੂੰ ਗਰੀਸ ਕਰਕੇ ਇਹਨੂੰ ਜਮਾ ਵੀ ਸਕਦੇ ਹੋ, ਬਰਫੀ ਦੇ ਰੂਪ ਵਿੱਚ ਵੀ ਕੱਟ ਸਕਦੇ ਹੋ। ਜੀ ਇਹ 5 ਤੋਂ 7 ਦਿਨ ਖਰਾਬ ਨਹੀਂ ਹੁੰਦਾ, ਪਰ ਸਾਡਾ ਤਾਂ ਅੱਜ ਹੀ ਲੱਗ ਜਾਣਾ ਸਾਰਾ। ਤੇ ਇਹਨੂੰ ਤੁਸੀਂ 5 ਤੋਂ 7 ਦਿਨ ਫਰਿੱਜ ਵਿੱਚ ਆਰਾਮ ਨਾਲ ਰੱਖ ਵੀ ਸਕਦੇ ਹੋ। ਤੇ ਥੋੜਾ ਜਿਹਾ ਆਪਾਂ ਡਰਾਈ ਫਰੂਟ ਇਹਦੇ ਉੱਪਰ ਪਾਵਾਂਗੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।